ਪਾਜੀ ਪਿਛਲੇ ਦਿਨ ਇੱਕ ਖਬਰ ਵਾਲਿਆਂ ਨੇ ਖਬਰ ਲਾਈ ਸੀ ਜਿਹੜੇ ਪੀਸੀਆਰ ਦੇ ਜਿਹੜੇ ਮਲਾਕਮੇ ਉਹ ਵੀ ਘਟਨੇ ਹਨ ਤੇ ਪੀਸੀਆਰ ਦੇ ਜਿਹੜੀਆਂ ਬਾਈਕ ਵਗੈਰਾ ਨੇ ਵੀ ਬੜੀਆਂ ਪੁਰਾਣੀਆਂ ਨਾਲ ਦਿੱਕਤ ਦਾ ਸਾਹਮਣਾ ਕਰਨਾ ਪ ਰਿਹਾ ਲਗਾਤਾਰ ਜਿਹੜੀਆਂ ਚੋਰੀਆਂ ਨਹੀਂ ਹੋ ਰਹੀਆਂ ਲੁੱਟਾਂ ਖੋਹਾਂ ਵੀ ਹੋ ਰਹੀਆਂ ਨਸ਼ੇ ਨੂੰ ਠੱਲਵਾ ਦੇ ਪੁਲਿਸ ਪੂਰੀ ਨਹੀਂ ਹੈਗੀ ਮਲਾਕਮੇ ਕੀ ਕਹਿਣਾ ਚਾਹਦੇ ਹਾਂਜੀ ਇਹਦੇ ਸਬੰਧ ਦੇ ਵਿੱਚ ਸਾਡੇ ਫਰੋਇਸ਼ਪੁਰ ਜ਼ਿਲ੍ਹੇ ਦੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਜਿਹੜੀ ਆ ਇਹਦੇ ਸਬੰਧ ਚ ਸਾਡੀ ਜਿਹੜੀ ਆ ਉਹ ਮੀਟਿੰਗ ਵੀ ਹੋਈ ਆ ਤੇ ਜਿਹੜੀਆਂ ਤੁਹਾਨੂੰ ਤੁਹਾਡੇ ਧਿਆਨ ਚ ਲਿਆਉਣਾ ਚਾਹੁੰਦਾ ਮੈਂ ਕਿ ਜਿਹੜੀਆਂ ਟੋਟਲ ਦਿਨੇ ਆ ਉਹ 7 ਪੀਸੀਆਰ ਸਾਡੀਆਂ ਜਿਹੜੀਆਂ ਚੱਲਦੀਆਂ ਨੇ ਜਿੰਨਾ ਚ ਤਿੰਨ ਸਿਟੀ ਵਿੱਚ ਤਿੰਨ ਕੈਂਟ ਵਿੱਚ ਅਤੇ ਇੱਕ ਸਰਵ ਦੇ ਇਲਾਕੇ ਵਿੱਚ ਚੱਲਦੀ ਆ ਤੇ ਇਹਨਾਂ ਨੂੰ ਜਿਹੜਾ ਪੂਰਾ ਬੀਟ ਸਿਸਟਮ ਵੰਡਿਆ ਹੋਇਆ ਵਾ ਸਾਰੇ ਸ਼ਹਿਰ ਨੂੰ ਅਸੀਂ ਕਵਰ ਕੀਤਾ ਹੋਇਆ ਇਹਦੇ ਨਾਲ ਤੇ ਇਹਨਾਂ ਨਾਲ ਵੀ ਅਸੀਂ ਮੀਟਿੰਗ ਕਰਾਂਗੇ ਜੇ ਇਹਨਾਂ ਨੂੰ ਹੋਰ ਪੀਸੀਆਰ ਦੀ ਆਪਾਂ ਲੋੜ ਹੋਈ ਤਾਂ ਉਹ ਵਧਾਈ ਜਾਵੇਗੀ ਤੇ ਇਹਨਾਂ ਦਾ ਜਿਹੜਾ ਵਾ 1.5 ਲੀਟਰ ਤੇਲ ਆ ਜਿਹੜਾ ਮਿਲ ਰਿਹਾ ਵਾ ਜੀ ਉਹ ਵੀ ਇਹਨਾਂ ਨਾਲ ਪੁੱਛਾਂਗੇ ਜੇ ਤੁਹਾਡਾ ਤੇਲ ਘਟੇਗਾ ਤੇ ਅਸੀਂ ਤੇਲ ਵੀ ਹੋਰ ਦਵਾਂਗੇ ਤੇ ਅਹੀਂ ਸ਼ਹਿਰ ਦੇ ਵਿੱਚ ਜੁੜੀ ਆ ਮਤਲਬ ਇਹਨਾਂ ਨੂੰ ਪੂਰਾ ਮਸਤੈਦੀ ਨਾਲ ਜਿਹੜੇ ਡਿਊਟੀ ਕਰਨਗੇ ਕੋਈ ਵੀ ਸ਼ਹਿਰ ਦੇ ਵਿੱਚ ਜਿਹੜੀ ਆ ਚੋਰੀ ਦੀ ਘਟਨਾ ਵਾਰਦਾਤ ਜਿਹੜੀ ਆ ਉਹ ਨਹੀਂ ਹੋਣ ਦਿੱਤੀ ਜਾਵੇਗੀ ਅਸੀਂ ਜਿਹੜੇ ਲੋਕਾਂ ਦੀ ਜਾਨ ਮਾਲ ਦੀ ਹਫਾਜ਼ਤ ਦੇ ਵਚਨ ਬੰਦੇ ਆ ਤੇ ਜਿਹੜੇ ਪੀਸੀਆਰ ਆ ਇਹਨੂੰ ਪੂਰਾ ਜਿਹੜਾ ਚੁਸਤਪੁਰਤ ਕੀਤਾ ਜਾਵੇਗਾ ਸਰ ਇੱਥੇ ਬੰਦੇ ਘੱਟੋ ਘਾਟ ਦਾ 50 ਬੰਦੇ ਚਾਹੀਦੇ ਨੇ ਜਿੰਦੇ ਚੋਂ 14 ਬੰਦੇ ਨੇ ਜਿਹੜੇ ਸਵੇਰੇ ਸ਼ਾਮ ਦੇ ਚੱਲਦੇ ਨੇ ਹਾਂਜੀ ਇਹਦੇ ਵਿੱਚ ਅਸੀਂ ਹੋਰ ਪੀਸੀਆਰ ਵਧਾਵਾਂਗੇ ਤੁਹਾਨੂੰ ਪਤਾ ਹਰ ਜ਼ਿਲ੍ਹੇ ਦੇ ਵਿੱਚ ਜਿਹੜਾ ਵਾ ਉਹ ਮੈਨ ਪਾਵਰ ਦੀ ਛੋਟੇਜ ਹੈਗੀ ਆ ਕਿੰਨੇ ਵੀ ਵੱਤ ਵਦ ਹੋ ਸਗੀ ਆਪਾਂ ਪੀਸੀਆਰ ਨੂੰ ਬਤਾਵਾਂਗੇ ਤੇ ਇਹਨਾਂ ਨੂੰ ਜਿਹੜਾ ਵਚ ਉਸਤਪੁਰਤ ਵੀ ਰੱਖਾਂਗੇ ਸਰ ਅੱਜ ਮਲਾਜਮ ਕਈ ਲਟਾਇਰ ਵੀ ਹੋਣੇ ਨੇ ਤੇ ਮਲਾਜਮ ਹੋਰ ਘੜ ਜਾਣੇ ਨੇ ਹਾਂਜੀ ਕੋਈ ਗੱਲ ਨਹੀਂ ਇਹਦੇ ਸਬੰਧ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਆ ਉਹ ਹੋਰ ਵੀ ਪਰਤੀ ਕਰ ਰਹੀ ਆ ਤੇ ਜਿਉਂ-ਜਿਉਂ ਸਾਡੇ ਕੋਲ ਪਰਤੀ ਹੋ ਕੇ ਮਲਾਜਮ ਆਉਣਗੇ ਉਹਨਾਂ ਦੀ ਜਿਹੜੀ ਆ ਪੀਸੀਆਰ ਦੇ ਵਿੱਚ ਵੀ ਵੰਡ ਕੀਤੀ ਜਾਏਗੀ ਤੇ ਜਿਹੜੀ ਮੈਨ ਪਾਵਰ ਤੋਂ ਸਭ ਤੋਂ ਜ਼ਰੂਰੀ ਆ ਜਿਹੜੀ ਮੈਨ ਪਾਵਰ ਹੈਗੀ ਆ ਉਹਨਾਂ ਨੂੰ ਚੁਸਤਪੁਰਤ ਕੀਤਾ ਜਾਵੇ ਜਿਹੜੇ ਦੋ ਬੰਦੇ ਆ ਜੇ ਉਹ ਵਧੀਆ ਤਰੀਕੇ ਨਾਲ ਕੰਮ ਕਰਨ ਤੇ ਉਹ ਆਪਣੀ ਬੀਟ ਨੂੰ ਚੰਗੀ ਤਰ੍ਹਾਂ ਕਵਰ ਕਰ ਸਕਦੇ ਆ ਜਿਵੇਂ ਕਿ ਅਸੀਂ ਇਹਨਾਂ ਨੂੰ ਹਦਾਇਤਾਂ ਕੀਤੀਆਂ ਵਾ ਜਿਸੇ ਵੀ ਪੈਸੇ ਦਾ ਲੈਣ ਦੇਣ ਨੂੰ ਦਾਵਾ ਜਿੱਤਰਾ ਬੈਂਕ ਹੋ ਗਿਆ ਜੁਲਰੀ ਦੀਆਂ ਦੁਕਾਨਾਂ ਹੋ ਗਈਆਂ ਪੋਸਟ ਆਫਿਸ ਹੋ ਗਿਆ ਔਰ ਜਿਹੜੀਆਂ ਇੰਪੋਰਟੈਂਟ ਵਰਨੇਬਲ ਪੁਆਇੰਟ ਨੇ ਉਹਨਾਂ ਉੱਤੇ ਇਹਨਾਂ ਨੂੰ ਗਿਆ ਬਾ ਪੂਰਾ ਧਿਆਨ ਰੱਖੋ ਤੇ ਸਾਰੇ ਆਪਣਾ ਆਪਣੀ ਬੀੜ ਜਿਹੜੀ ਇਹਨਾਂ ਨੂੰ ਵੰਡ ਕੇ ਦਿੱਤੀ ਆ ਇਲਾਕਾ ਵੰਡ ਕੇ ਦਿੱਤਾ ਵਾ ਉਹ ਜਿਹੜਾ ਇਹਦਾ ਇਕੱਲੇ ਇਕੱਲੇ ਦਾ ਧਿਆਨ ਰੱਖਿਆ ਜਾਵੇ ਇਹਨਾਂ ਦੇ ਮੁਰਸਲਾਂਾਂ ਦੇ ਉੱਤੇ ਜਿਹੜੇ ਜੀਪੀਐਸ ਲਾਏ ਹੋਏ ਆ ਤਾਂ ਕਿ ਇਹਨਾਂ ਦੀ ਵੀ ਜੇ ਕੋਈ ਨਲਾਕੀ ਵਰਦਾ ਤੇ ਸਾਨੂੰ ਉਹਨਾਂ ਦੀ ਲੋਕੇਸ਼ਨ ਝਟ ਪਤਾ ਲੱਗ ਸਕਦੀ ਆ ਇਸ ਕਰਕੇ ਅਸੀਂ ਦੁਬਾਰਾ ਸ਼ਹਿਰ ਵਾਸੀਆਂ ਨੂੰ ਸਾਰਿਆਂ ਨੂੰ ਅਪੀਲ ਕਰਦੇ ਆ ਕਿ ਤੁਸੀਂ ਵੀ ਇਹਨਾਂ ਦਾ ਪੂਰੀ ਤਰ੍ਹਾਂ ਸਹਿਯੋਗ ਦਿਓ ਤੇ ਅਸੀਂ ਜਿਹੜੀ ਤੁਹਾਡੀ ਜਾਨ ਮਾਲ ਦੇ ਫਾਇਦੇ ਪੂਰੀ ਤਰ੍ਹਾਂ ਬਚਨ ਬੰਦੇ ਆ ਸਰ ਇੱਕ ਤਾਂ ਬਾਈਕ ਜਿਹੜੇ ਨਾਲੇ 15 ਸਾਲ ਪੁਰਾਣੇ ਹੋਏ ਪਏ ਨੇ ਹਾਂਜੀ ਸਰਕਾਰ ਨੂੰ ਇਹਦੇ ਨਾਲ ਕੀ ਉਹਦੇ ਬਾਰੇ ਵੀ ਤੇ ਜਿਹੜੀ ਤਜਵੀਜ਼ ਭੇਜੀ ਜਾਏਗੀ ਕਿ ਨਵੇਂ ਜਿਹੜੇ ਮੋਟਰਸਾਈਕਲ ਦਿੱਤੇ ਜਾਣ ਤੇ ਜਿਹੜੇ ਹੁਣ ਹੈਗੇ ਆ ਉਹ ਇਹਨਾਂ ਨਾਲ ਅਸੀਂ ਮੀਟਿੰਗ ਕਰਕੇ ਜੇ ਕਿ ਦੀ ਰਿਪੇਅਰ ਹੋਣ ਵਾਲੀ ਆ ਉਹਦੀ ਚੰਗੀ ਤਰ੍ਹਾਂ ਰਿਪੇਅਰ ਕਰਾ ਦਿੱਤੀ ਜਾਵੇਗੀ ਇਹੋ ਜੀ ਕੋਈ ਵੀ ਮੁਸ਼ਕਲ ਨਹੀਂ ਆਉਂਦੀ ਜਾਵੇਗੀ